ਅਮਰੀਕਾ ਵਿੱਚ ਅੱਜ ਦੀ ਰਾਤ ਬੇहद ਕਾਲੀ ਤੇ ਭਾਰੀ ਹੋਣ ਜਾ ਰਹੀ ਹੈ ਇਹ ਕੋਈ ਆਕਾਸ਼ ਗੰਗਾ ਦੇ ਗ੍ਰਹਿ ਚਾਲ ਕਰਕੇ ਨਹੀਂ ਜਿਸ ਦੇ ਬਾਰੇ ਇੰਡੀਅਨ ਟੀਵੀ ਚੈਨਲ ਤੇ ਯੂਟਿਊਬਰ ਅੱਜ ਕੱਲ ਇੰਡੀਆ ਦੇ ਵਿੱਚ ਬੜੀ ਭਰਵੀਂ ਚਰਚਾ ਕਰ ਰਹੇ ਨੇ ਬਲਕਿ ਇਸ ਦਾ ਕਾਰਨ ਹੈ ਅਮਰੀਕਨ ਲਾਅ ਮੇਕਰਸ ਦੇ ਵਿੱਚ ਅਮਰੀਕਨ ਖਜ਼ਾਨੇ ਨੂੰ ਭਰਨ ਦੇ ਬਾਰੇ ਸਹਿਮਤੀ ਦਾ ਨਾ ਬਨਣਾ ਯਾਨੀ ਕਿ ਅਮਰੀਕਨ ਗਵਰਨਮੈਂਟ ਸ਼ਟਡਾਊਨ ਹੋਣ ਦੇ ਕਿਨਾਰੇ ਤੇ ਹੈ ਤੇ ਉਹਨਾਂ ਦਾ ਇਹ ਸਮਝੌਤਾ ਕਿਉਂ ਨਹੀਂ ਹੋ پا ਰਿਹਾ ਤੇ ਇਸ ਦਾ ਅਮਰੀਕਾ ਦੀ ਇਕਨੋਮੀ ਤੇ ਤੇ ਅਮਰੀਕਾ ਦੇ ਲੋਕਾਂ ਤੇ ਕੀ ਅਸਰ ਪਵੇਗਾ ਕਿਸ ਤਰ੍ਹਾਂ ਨਾਲ ਵਕਤੀ ਤੌਰ ਤੇ ਕੁਝ ਲੋਕਾਂ ਦੀ ਸੈਲਰੀ ਜਾਂਦੀ ਰਹੇਗੀ ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਪੋਲੀਟੀਕਲ ਐਨਾਲਿਸਟ ਜਸਦੀਪ ਸਿੰਘ ਜੈਸੀ ਜੈਸੀ ਜੀ ਸਵਾਗਤ ਵੀ ਹੈ ਤੇ ਸਵਾਲ ਵੀ ਹੈ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਗਵਰਨਮੈਂਟ ਸ਼ਟਡਾਊਨ ਹੋਣ ਦੇ ਵਿੱਚ ਕੁਝ ਹੀ ਘੰਟੇ ਬਾਕੀ ਰਹਿ ਗਏ ਨੇ ਹੋ ਸਕਦਾ ਹੈ ਕਿ ਸਾਡਾ ਪ੍ਰੋਗਰਾਮ ਚੱਲਣ ਤੱਕ ਸਮਝੌਤਾ ਹੋ ਜਾਵੇ ਜਾਂ ਘੱਟੋ ਘੱਟ ਕੋ 9 ਲੱਖ ਤੋਂ ਵੱਧ ਲੋਕ ਸੈਲਰੀ ਤੋਂ ਬਿਨਾ ਹੋਣ ਕੀ ਕਹੋਗੇ ਬਿਲਕੁਲ ਇਹ ਸੁਖਪਾਲ ਜੀ ਜਿਵੇਂ ਤੁਸੀਂ ਮੈਨੂੰ ਪਹਿਲਾਂ ਵੀ ਆਪਾਂ ਡਿਸਕਸ ਕਰ ਰਹੇ ਸੀ ਆਫ ਕੈਮਰਾ ਇਹ ਪਿਛਲੇ ਮੇਰੇ ਖਿਆਲ 50 ਸਾਲ ਵਿੱਚ ਇਹ 20 20 20 ਵਾਰੀ ਹੈ ਜਦੋਂ ਕਿ ਅਸੀਂ ਸ਼ਟਡਾਊਨ ਦੇ ਕੋਲ ਪਹੁੰਚ ਚੁੱਕੇ ਹਾਂ ਵੀ ਵੀ ਵਾਰੀ ਪਹਿਲੇ ਵੀ ਸ਼ਟਡਾਊਨ ਹੋ ਚੁੱਕੇ ਨੇ ਔਰ ਇਹ ਕਿਸਮ ਦਾ ਜਿਹਨੂੰ ਕਹਿੰਦੇ ਨੇ ਨਾ ਅਮਰੀਕਾ ਵਿੱਚ ਇੱਕ ਇਹ ਰਿਵਾਜ ਯਹੀ ਬਣ ਗਿਆ ਕਿ ਹਰ ਸਾਲ ਬਜਟ ਅਪਰੂਵਲ ਤੋਂ ਪਹਿਲਾਂ ਇਹ ਖੀਚਾ ਤਣੀ ਚਲਦੀ ਹੈ ਔਰ ਪ੍ਰੈਜ਼ੀਡੈਂਟ ਰੌਪ ਤੇ ਪਹਿਲੇ ਟਰਮ ਵਿੱਚ ਵੀ ਇਹ ਮੇਰੇ ਖਿਆਲ ਡੇਡ ਮਹੀਨੇ 35 ਦਿਨ ਮੇਰੇ ਖਿਆਲ ਇਹ ਇਹ ਸ਼ਟਡਾਊਨ ਚੱਲਿਆ ਸੀ ਔਰ ਇਸ ਸ਼ਟਡਾਊਨ ਦਾ ਕਾਰਨ ਇਹ ਹੁੰਦਾ ਹੈ ਕਿ ਡੈਮੋਕ੍ਰੇਟਸ ਰਿਪਬਲਿਕਨਸ ਦੇ ਵਿੱਚ ਆਪਣੇ ਆਪਣੇ ਜਿਹੜੇ ਉਹਨਾਂ ਦੇ ਮੁੱਦੇ ਹੁੰਦੇ ਨੇ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਵਾਰੀ ਜਿਹੜਾ ਮੁੱਦਾ ਆ ਰਿਹਾ ਹੈ ਸਾਹਮਣੇ ਉਹ ਹੈ ਕਿ ਮੀਖਲ 1.2 ਟ੍ਰਿਲੀਅਨ ਡਾਲਰ ਜਿਹੜੇ ਨੇ ਉਹ ਡੈਮੋਕ੍ਰੇਟਸ ਬਜਟ ਵਿੱਚ ਪਾਣਾ ਚਾਹੁੰਦੇ ਨੇ ਤਾਂ ਕਿ ਓਬਾਮਾ ਕੇਅਰ ਜਿਹੜਾ ਇੱਕ ਉਹ ਇਸ ਸਾਲ ਖਤਮ ਹੋ ਰਿਹਾ ਹੈ ਜਿਹੜਾ ਓਬਾਮਾ ਕੇਰਿਕ ਹੈਲਥ ਆ ਕਿਰ ਪਲਾਨ ਸੀ ਸਬਸਿਡੀ ਸੀ ਉਹ ਖਤਮ ਹੋ ਰਿਹਾ ਹੈ ਔਰ ਉਹਨੂੰ ਜਿਹੜੀ ਰਿਪਬਲਿਕਨਸ ਨੇ ਅੱਗੇ ਉਹਨੂੰ ਨਹੀਂ ਚਲਾਣਾ ਚਾਹੁੰਦੇ ਕਿਉਂਕਿ ਉਹਦੇ ਵਿੱਚ ਹੁਣ ਇਸ ਵੇਲੇ ਫਾਇਦਾ ਸਿਰਫ ਇਲੀਗਲ ਇਮੀਗ੍ਰੇਸ਼ਨ ਜਿਹੜੇ ਇਲੀਗਲ ਇੱਥੇ ਆਏ ਹੋਏ ਸੀ ਉਹਨਾਂ ਨੂੰ ਫ੍ਰੀ ਹੈਲਥ케ਅਰ ਮਿਲਦਾ ਸੀ ਤੇ ਉਹ ਉਹਦਾ ਇਸ ਵੇਲੇ ਖਿੱਚਾ ਤਣੀ ਚੱਲ ਰਹੀ ਹੈ ਕਿ ਡੈਮੋਕ੍ਰੇਟਸ ਚਾਹੁੰਦੇ ਨੇ ਕਿ ਉਹ 1.3 ਟ੍ਰਿਲੀਅਨ ਜਿਹੜਾ ਹੈ ਉਹ ਵਾਮਾ ਕੇਅਰ ਨੂੰ ਜ਼ਿੰਦਾ ਰੱਖਿਆ ਜਾਏ ਤੇ ਜਿਹੜੇ ਇਲੀਗਲਸ ਨੇ ਉਹਨਾਂ ਨੂੰ ਦਿੱਤਾ ਜਾਏ ਔਰ ਇਸ ਵੇਲੇ ਅਮਰੀਕਾ ਦਾ ਜਿਹੜਾ ਮਾਹੌਲ ਹੈ ਜਿਹੜਾ ਲੋਕਾਂ ਦਾ ਜਿਹੜਾ ਮਾਹੌਲ ਹੈ ਜਿਹੜਾ ਇਸ ਵੇਲੇ ਅਮਰੀਕਾ 'ਚ ਮਾਹੌਲ ਚੱਲ ਰਿਹਾ ਹੈ ਉਹ ਐਂਟੀ ਇਲੀਗਲ ਇਮੀਗ੍ਰੇਸ਼ਨ ਹੈ ਔਰ ਰਿਪਬਲਿਕਨਸ ਜਿਹੜੇ ਨੇ ਉਹ ਇਹਨੂੰ ਅੱਗੇ ਨਹੀਂ ਬਤਾਨਾ ਚਾਹੁੰਦੇ ਔਰ ਇਸ ਬਾਰੇ ਕੱਲ ਚੱਕ ਸ਼ੂਮਰ ਤੇ ਹਕੀਮ ਜੈਫਰੀਜ਼ ਜਿਹੜੇ ਨੇ ਡੈਮੋਕ੍ਰੇਟ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਉਹ ਪ੍ਰੈਜ਼ੀਡੈਂਟ 트ੰਪ ਨਾਲ ਮਿਲੇ ਵੀ ਸੀ ਪ੍ਰੈਜ਼ੀਡੈਂਟ 트ੰਪ ਨਾਲ ਉਹਦੀ ਮੀਟਿੰਗ ਬਿਲਕੁਲ ਠੀਕ ਨਹੀਂ ਹੋਈ ਅ ਉਸ ਤੋਂ ਬਾਅਦ ਉਹਨਾਂ ਨੇ ਇੱਕ ਇੰਟਰਮ ਬਿਲ ਵੀ ਪਾਸ ਕਰਨ ਦੀ ਕੋਸ਼ਿਸ਼ ਕੀਤੀ ਡੈਮੋਕ੍ਰੇਟਸ ਨੇ ਜਿਹੜਾ ਕਿ ਮਨਜ਼ੂਰ ਨਹੀਂ ਹੋਇਆ ਹੁਣ ਇੱਕ ਇੱਕ ਬਿਲ ਹੈ ਜਿਹੜਾ ਕਿ ਰਿਪਬਲਿਕਨਸ ਨੇ ਪਾਸ ਕੀਤਾ ਹੈ ਕਾਂਗਰਸ ਨੇ ਪਾਸ ਕਰਤਾ ਹੁਣ ਉਹ ਸੈਨੇਟ ਤੇ ਵਿੱਚ ਆਇਆ ਹੋਇਆ ਹੈ ਔਰ ਉਹ ਸ਼ਾਮੀ 9 ਵਜੇ ਅਮਰੀਕਨ ਟਾਈਮ ਦੇ ਅਨੁਸਾਰ ਕੁਝ ਘੰਟਿਆਂ ਵਿੱਚ ਉਹਦੇ ਉੱਪਰ ਉਹਦੇ ਪਰਵੋਟਿੰਗ ਹੋਣੀ ਹੈ ਤੇ ਜੇ ਉਹ ਬਿਲ ਪਾਸ ਹੋ ਜਾਂਦਾ ਹੈ ਤੇ ਸੱਤ ਹਫ਼ਤੇ ਹਸਤੇ ਇਹ ਬਜਟ ਜਿਹੜਾ ਫਿਰ ਅਪਰੂਵ ਹੋ ਜਾਏਗਾ ਉਸ ਤੋਂ ਬਾਅਦ ਦੁਬਾਰਾ ਤੋਂ ਇਹ ਇਹ ਸਿਚੁਏਸ਼ਨ ਫੇਰ ਆਏਗੀ ਪਰ ਅੱਜ 9 ਵਜੇ ਜਿਹੜੀ VOTING ਹੋਣੀ ਹੈ ਉਹ ਡੈਡਲਾਈਨ ਹੈ ਔਰ ਸਾਰਿਆਂ ਦੀ ਨਿਗਾਹਾਂ ਇਸ ਵੇਲੇ ਉਸ VOTING ਦੇ ਉੱਪਰ ਨੇ ਤੇ ਉਸ ਤੋਂ ਬਾਅਦ 12 ਵਜੇ ਇਹਦਾ ਫਾਈਨਲ ਹੋ ਜਾਏਗਾ ਕਿ ਸ਼ਟਡਾਊਨ ਹੁੰਦੀ ਗਵਰਨਮੈਂਟ ਜੀ ਦੇ ਤੇ ਬਿਲਕੁਲ 9 ਵਜੇ ਦੀ VOTING ਤੋਂ ਬਾਅਦ ਪਤਾ ਲੱਗ ਜਾਏਗਾ ਕਿ ਇਹ ਹੁਣ 7 ਹਫ਼ਤੇ ਹਸਤੇ ਅੱਗੇ ਚੱਲੇਗੀ ਜਾਂ ਇਹ ਸ਼ਟਡਾਊਨ ਹੋ ਜਾਏਗੀ ਇਹ ਅੱਜ 9 ਵਜੇ ਦੀ VOTING ਤੋਂ ਮਿਲੇਗਾ ਜੇ ਸ਼ਟਡਾਊਨ ਹੁੰਦੀ ਹੈ ਤੇ ਇਹਦੇ ਜਿਹੜੇ ਪ੍ਰਨਾਮ ਨੇ ਉਹ ਤੁਹਾਨੂੰ ਪਤਾ ਹੀ ਹੈ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਉੱਤੇ ਜ਼ਿਆਦਾ ਅਸਰ ਪਾਇਆ ਬਿਲਕੁਲ ਜੀ ਇੱਕ ਤੇ ਜਿਹੜੇ ਸਾਡੇ ਜਿੰਨੇ ਵੀ ਨੈਸ਼ਨਲ ਪਾਰਕਸ ਨੇ ਮਿਊਜ਼ੀਅਮਸ ਨੇ ਉਹ ਬੰਦ ਹੋ ਜਾਣਗੇ ਨੋਨ ਅਸੈਂਸ਼ੀਅਲ ਜਿਹੜੇ ਫੈਡਰਲ ਗਵਰਨਮੈਂਟ ਦੇ ادارے ਨੇ ਉਹ ਬੰਦ ਹੋ ਜਾਣਗੇ ਜਿਹੜੇ ਫੈਡਰਲ EMPLOYEES ਨੇ ਉਹਨਾਂ ਦੀ ਜਿਹੜੀ ਤਨਖਾਹਾਂ ਨੇ ਉਹ ਵੀ ਹਿੱਟ ਹੁੰਦੀਆਂ ਨੇ ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ ਰੈਟਰੋਸਪੈਕਟਿਵ ਪਿੱਛੇ ਜਾ ਕੇ ਉਹਨਾਂ ਨੂੰ ਤਨਖਾਹਾਂ ਮਿਲ ਜਾਂਦੀਆਂ ਨੇ ਪਰ ਹਾਲੀ ਫਿਲਹਾਲ ਉਹਨਾਂ ਦੀ ਜਿਹੜੀ ਤਨਖਾਹਾਂ ਉਹ ਰੁਕ ਜਾਂਦੀਆਂ ਨੇ ਤੁਹਾਡੇ ਜਿਹੜੇ ਐ ਐਸਬੀ ਨੇ ਸਮਾਲ ਬਿਜ਼ਨਸ ਐਡਮਿਨਿਸਟ੍ਰੇਸ਼ਨ ਜੇ ਕੋਈ ਤੁਸੀਂ ਪਰਮਿਟ ਲੈਣੇ ਨੇ ਜੇ ਤੁਸੀਂ ਕੋਈ ਹੋਰ ਫੈਡਰਲ ਲਾਇਸੈਂਸਸ ਨੇ ਇਹ ਸਿਰਫ ਫੈਡਰਲ ਗਵਰਨਮੈਂਟ ਨੂੰ ਇਫੈਕਟ ਕਰ ਦੇਣੇ ਜੀ ਲੇਕਿਨ ਜਿਹੜੀ ਤੁਹਾਡੀ ਫੌਜ ਹੈ ਜਿਹੜੇ ਤੁਹਾਡੇ ਆ ਏਅਰਲਾਈਨਸ ਦੇ 에ਅਰ ਟ੍ਰਾਫਿਕ ਕੰਟਰੋਲਰਸ ਨੇ ਜਿਹੜੀ ਤੁਹਾਡੀ ਸਿਕਿਉਰਿਟੀ ਹੈ ਉਹ ਉਹ ਇਸੇ ਤਰ੍ਹਾਂ ਹੀ ਕੰਮ ਕਰਦੀ ਰਹਿੰਦੀ ਹੈ ਉਹ ਐਸੈਂਸ਼ੀਅਲ empioyes ਵਿੱਚ ਆਂਦੀ ਹੈ ਹਾਲਾਂਕਿ ਉਹਦੇ ਵਿੱਚ ਵੀ ਕਈਆਂ ਨੂੰ ਆ ਆਂਦਾ ਹੈ ਕਿ ਉਹਨਾਂ ਦੀ ਤਨਖਾਹਾਂ ਰੁਕਦੀਆਂ ਨੇ ਬਟ ਦੇ ਆਰ ਸਟਿਲ ਰਿਕਵਾਇਰਡ ਟੂ ਵਰਕ ਤੁਹਾਡੇ ਜਿਹੜੇ ਸੋਸ਼ਲ ਸਿਕਿਉਰਿਟੀ ਦੇ ਚੈਕਸ ਵਗੈਰਾ ਨੇ ਇਹ ਇੱਕਦਮ ਤੇ ਨਹੀਂ ਹਿੱਟ ਹੁੰਦੇ ਪਰ ਅਗਰ ਇਹ ਲੰਮਾ ਚਲ ਗਿਆ ਸ਼ਟਡਾਊਨ ਤੇ ਉਹਦੇ ਵਿੱਚ ਇਹ ਵੀ ਹਿੱਟ ਹੋ ਸਕਦੇ ਨੇ ਪਰ ਇਹਦਾ ਇਕਨੋਮੀ ਤੇ ਓਵਰਆਲ ਅਸਰ ਪੈਂਦਾ ਜੇ ਕੁਝ ਦਿਨਾਂ ਲਈ ਵੀ ਬੰਦ ਹੁੰਦੀ ਹੈ ਤੇ ਅਮਰੀਕਨ ਇਕਨੋਮੀ ਤੇ ਟੈਂਪਰੇਰੀਲੀ ਜੀਡੀਪੀ ਤੇ ਫਰਕ ਪੈਂਦਾ ਹੈ ਔਰ ਇਹਦਾ ਜਿਹੜਾ ਹੈ ਇਸ ਫਰਕ ਪੈਂਦਾ ਹੈ ਪਰ ਇਹਦਾ ਪੋਲਿਟੀਕਲ ਜਿਨੂੰ ਕਹਿੰਦੇ ਨਾ ਗੇਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਇਹਦੇ ਵਿੱਚ ਰਿਪਬਲਿਕਨਸ ਬਲੇਮ ਕਰਨਗੇ ਡੈਮੋਕ੍ਰੇਟਸ ਨੇ ਬੰਦ ਕਰਾਇਆ ਡੈਮੋਕ੍ਰੇਟਸ ਕਹਿਣਗੇ ਨਹੀਂ ਜੀ ਰਿਪਬਲਿਕਨਸ ਨੇ ਬੰਦ ਕਰਾਇਆ ਤੇ ਇੱਥੇ ਪੋਲਿਟੀਕਲ ਇਹਦਾ ਐਡਵਾਂਟੇਜ ਲੈਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਐਬਸੋਲੂਟਲੀ ਆਉਂਦੇ ਟਾਈਮ ਦੇ ਵਿੱਚ ਵੇਖਣਾ ਹੋਵੇਗਾ ਹੁਣ ਇਸ ਸ਼ਟਡਾਊਨ ਦੇ ਬਾਰੇ ਕੋਜੀ ਕੰਟੇ ਬਾਕੀ ਨੇ ਅਮਰੀਕਾ ਦੇ ਵਿੱਚ 9 ਲੱਖ ਤੋਂ ਵੱਧ EMPLOYEES ਇਸ ਵੇਲੇ ਸਾਹ ਸੂਤ ਕੇ ਬੈਠੇ ਨੇ ਕਿ ਉਹਨਾਂ ਨੇ ਆਪਣੇ ਬਿੱਲਾਂ ਦਾ ਭੁਗਤਾਨ ਕਿਵੇਂ ਕਰਨਾ ਹੈ ਕਿ ਉਹ ਕਿ ਸ਼ਟਡਾਊਨ ਪਹਿਲੀ ਅਕਤੂਬਰ ਤੋਂ ਯਾਨੀ ਸਤੰਬਰ ਦੀ ਰਾਤ ਤੋਂ ਬਾਅਦ ਸ਼ੁਰੂ ਹੋ ਜਾਣਾ ਹੈ ਸਿਰਫ ਇਹ ਰਾਜਨੀਤਿਕ ਮੁੱਦਾ ਹੀ ਨਹੀਂ ਬਲਕੇ ਆਪਣੀ ਆਪਣੀ ਪਾਰਟੀ ਦੇ ਵਿੱਚ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪਣੇ ਏਜੰਡੇ ਦੇ ਬਾਰੇ ਇਹਨਾਂ ਨੇ ਆਪਣੇ ਇਹਨਾਂ ਸਾਰੇ ਏਜੰਡਿਆਂ ਨੂੰ ਕਿਵੇਂ ਆਉਂਦੇ ਸਾਲ ਤੱਕ ਲਾਗੂ ਕਰਵਾਉਣਾ ਹੈ ਇਹ ਮਸਲਾ ਇਹਨਾਂ ਸਾਰੇ ਲੀਡਰਾਂ ਲਈ ਅਹਿਮ ਹੈ ਤੇ ਉਹਨਾਂ ਦੀਆਂ ਉਹ ਸੀਟਾਂ ਵੀ ਇਸਦੇ ਨਾਲ ਜੁੜੀਆਂ ਹੋਈਆਂ ਨੇ ਜਿੱਥੋਂ ਉਹ ਚੋਣ ਜਿੱਤ ਕੇ ਆਏ ਨੇ ਇਸ ਦੇ ਬਾਰੇ ਨਵੀਂ ਅਪਡੇਟ ਲੈ ਕੇ ਫਿਰ ਆਜੇ ਰੋਵਾਂਗੇ ਫਿਲਹਾਲ ਸਾਡੇ ਦਰਸ਼ਕਾਂ ਲਈ ਕਿ ਇਸ ਦਾ ਸ਼ਟਡਾਊਨ ਦਾ ਅਮਰੀਕਾ ਦੀ ਇਕਨੋਮੀ ਤੇ ਅਮਰੀਕਾ ਦੇ ਲੋਕਾਂ ਦੇ ਤੇ ਕਿਹੜੇ ਉਹ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਉੱਤੇ ਪ੍ਰਭਾਵ ਪਵੇਗਾ